ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਜਦ ਮੈਂ ਮੱਛੀ ਲੈਣ ਲੱਗੀ, ਆਨੇ ਨਿਕਲੇ ਚਾਰ। ਜਦ ਮੈਂ ਮੱਛੀ ਲੈਣ ਲੱਗੀ, ਆਨੇ ਨਿਕਲੇ ਚਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਜਦ ਮੈਂ ਮੱਛੀ ਕੱਟਣ ਲੱਗੀ, ਟੋਟੇ ਹੋਏ ਚਾਰ। ਜਦ ਮੈਂ ਮੱਛੀ ਕੱਟਣ ਲੱਗੀ, ਟੋਟੇ ਹੋਏ ਚਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਜਦ ਮੈਂ ਮੱਛੀ ਧੋਣ ਲੱਗੀ, ਪਾਣੀ ਹੋਇਆ ਲਾਲ। ਜਦ ਮੈਂ ਮੱਛੀ ਧੋਣ ਲੱਗੀ, ਪਾਣੀ ਹੋਇਆ ਲਾਲ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਜਦ ਮੈਂ ਮੱਛੀ ਪਕਾਉਣ ਲੱਗੀ, ਮੁਸ਼ਕ ਉੱਡਿਆ ਬਾਜ਼ਾਰ। ਜਦ ਮੈਂ ਮੱਛੀ ਪਕਾਉਣ ਲੱਗੀ, ਮੁਸ਼ਕ ਉੱਡਿਆ ਬਾਜ਼ਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਨੱਠੀ ਨੱਠੀ ਨਣਦੀ ਸੱਸ ਕੋਲ ਜਾਂਦੀ ਆ, ਮਾਏ ਭਾਬੋ ਨੂੰ ਮਾਰ। ਨੱਠੀ ਨੱਠੀ ਨਣਦੀ ਸੱਸ ਕੋਲ ਜਾਂਦੀ ਐ, ਮਾਏ ਭਾਬੋ ਨੂੰ ਮਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਕਿਵੇਂ ਮਰਾਣੀ ਧੀਏ ਮੇਰੀਏ, ਪਾਣੀ ਪੀਤਾ ਵਾਰ। ਕਿਵੇਂ ਮਰਾਣੀ ਧੀਏ ਮੇਰੀਏ, ਪਾਣੀ ਪੀਤਾ ਵਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਨਣਦੀ ਜੇਠ ਕੋਲ ਜਾਂਦੀ ਆ, ਵੀਰ ਭਾਬੋ ਨੂੰ ਮਾਰ। ਨੱਠੀ ਨੱਠੀ ਨਣਦੀ ਜੇਠ ਕੋਲ ਜਾਂਦੀ ਐ, ਵੀਰ ਭਾਬੋ ਨੂੰ ਮਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਕਿਵੇਂ ਮਰਾਣੀ ਭੈਣੇ ਮੇਰੀਏ, ਜੰਜ ਚੜਿਆ ਸੀ ਨਾਲ। ਕਿਵੇਂ ਮਰਾਣੀ ਭੈਣੇ ਮੇਰੀਏ, ਜੰਜ ਚੜਿਆ ਸੀ ਨਾਲ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਨੱਠੀ ਨੱਠੀ ਨਣਦੀ ਕੰਤ ਕੋਲ ਜਾਂਦੀ ਆ, ਵੀਰ ਭਾਬੋ ਨੂੰ ਮਾਰ। ਨੱਠੀ ਨੱਠੀ ਨਣਦੀ ਕੰਤ ਕੋਲ ਜਾਂਦੀ ਆ, ਵੀਰ ਭਾਬੋ ਨੂੰ ਮਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਕਿਵੇਂ ਮਰਾਣੀ ਭੈਣੇ ਮੇਰੀਏ ਲਾਵਾਂ ਲਈਆਂ ਚਾਰ, ਕਿਵੇਂ ਮਰਾਣੀ ਭੈਣੇ ਮੇਰੀਏ ਲਾਵਾਂ ਲਈਆਂ ਚਾਰ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਸਿੱਖਿਆ ਸਿਖਾਇਆ ਮਾਰਨ ਲੱਗਿਆ ਨਿਕਲ ਜਾ ਕਰਦੀ ਏ ਨਾਰੇ, ਸਿੱਖਿਆ ਸਿਖਾਇਆ ਮਾਰਨ ਲੱਗਿਆ ਨਿਕਲ ਜਾ ਕਰਦੀ ਏ ਨਾਰੇ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਜਦ ਮੱਛੀ ਨੂੰ ਤੜਕਣ ਲੱਗਿਆ ਜਲ ਗਿਆ ਮੁੱਛ ਦਾ ਵਾਲ, ਜਦ ਮੱਛੀ ਨੂੰ ਤੜਕਣ ਲੱਗਿਆ ਜਲ ਗਿਆ ਮੁੱਛ ਦਾ ਵਾਲ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ। ਕੋਠੇ ਚੜ੍ਹ ਕੇ ਵਾਜਾਂ ਮਾਰੇ ਮੁੜਿਆ ਕਰਦੀ ਏ ਨਾਰੇ, ਕੋਠੇ ਚੜ੍ਹ ਕੇ ਵਾਜਾਂ ਮਾਰੇ ਮੁੜਿਆ ਕਰਦੀ ਏ ਨਾਰੇ। ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ, ਮੱਛੀ ਵਿਕੇ ਬਾਜ਼ਾਰ ਕਰਾਰੀ ਮੱਛੀਆ, ਸ਼ਾਵਾ ਕਰਾਰੀ ਮੱਛੀਆ।